Tanda ਪੁਲਿਸ ਨੇ ਪਿੰਡ ਰੜਾ ਨੇੜੇ ਇੱਕ ਵਿਅਕਤੀ ਨੂੰ ਡੇਢ ਕਿਲੋ ਅਫੀਮ ਸਣੇ ਕਾਬੂ ਕੀਤਾ ਹੈ। ਡੀਐਸਪੀ ਹਰਜੀਤ ਸਿੰਘ ਰੰਧਾਵਾ ਤੇ ਥਾਣਾ ਮੁਖੀ ਟਾਂਡਾ ਇੰਸਪੈਕਟਰ ਗੁਰਜੀਤ ਸਿੰਘ ਨਾਗਰਾ ਨੇ ਦੱਸਿਆ ਕਿ ਬਸਤੀ ਬੋੜਾ ਚੌਂਕੀ ਇੰਚਾਰਜ ਏਐਸਆਈ ਰਾਜਵਿੰਦਰ ਸਿੰਘ ਦੀ ਟੀਮ ਵੱਲੋਂ ਕਾਬੂ ਕੀਤੇ ਗਏ ਮੁਲਜ਼ਮ ਦੀ ਪਹਿਚਾਣ ਅਜੇ ਮੋਰੀਆ ਪੁੱਤਰ ਨਿਰੰਜਨ ਦਾਸ ਵਾਸੀ ਬਰੇਲੀ, ਉੱਤਰ ਪ੍ਰਦੇਸ਼ ਵਜੋਂ ਹੋਈ ਹੈ, ਜਿਸ ਨੂੰ ਗ੍ਰਿਫਤਾਰ ਕਰਕੇ ਇਸ ਤੋਂ ਹੋਰ ਵੀ ਜਾਣਕਾਰੀ ਪ੍ਰਾਪਤ ਕੀਤੀ ਜਾ ਰਹੀ ਹੈ।
ਮਾੜੇ ਅਨਸਰਾਂ ਦੇ ਖਿਲਾਫ, ਨਸ਼ਾ ਸਮਗਲਰਾਂ ਦੇ ਖਿਲਾਫ ਤੇ ਹੋਰ ਭੈੜੇ ਅਨਸਰਾਂ ਦੇ ਖਿਲਾਫ। ਦੌਰਾਨੇ ਚੈਕਿੰਗ ਆਪਣੇ ਏਐਸਆਈ ਰਾਜਵੀਰ ਸਿੰਘ ਨੇ ਨਾਕੇ ਦੌਰਾਨ ਇੱਕ ਵਿਅਕਤੀ ਜਿਹੜਾ ਪੈਦਲ ਤੁਰਿਆ ਆਉਂਦਾ ਨੂੰ ਚੈੱਕ ਕੀਤਾ ਤੇ ਜਿਹਦੇ ਕੋਲੋਂ ਡੇਢ ਕਿਲੋ ਅਫੀਮ ਬਰਾਮਦ ਹੋਈ, ਜਿਹਨੇ ਆਪਣਾ ਨਾਮ ਅਜੇ ਮੋਰੀਆ ਪੁੱਤਰ ਨਿਰੰਜਨ ਸਿੰਘ ਲਾਲ ਵਾਸੀ ਹਾਊਸ ਨੰਬਰ ਦੋ ਸੌ ਛਿਆਹਠ ਪਾਲ ਕਲੋਨੀ, ਤਹਿਸੀਲ ਘੇਟ ਕਰਮ ਖਾਨ, ਥਾਣਾ ਅਲਰੋਆ, ਜ਼ਿਲ੍ਹਾ ਬਰੇਲੀ, ਯੂਪੀ ਦੱਸਿਆ, ਜਿਹਨੂੰ ਮੌਕੇ ਤੇ ਇਸ ਅਫੀਮ ਤੇ ਕਾਬੂ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ ਉਨਤਾਲੀ ਦਰਜ ਕੀਤਾ ਗਿਆ। ਦੌਰਾਨੇ ਪੁੱਛਗਿੱਛ ਇਹਨੇ ਮੰਨਿਆ ਕਿ ਮੈਂ ਪਹਿਲਾਂ ਵੀ ਇੱਥੇ ਦੋ ਚਾਰ ਵਾਰੀ ਅਫੀਮ ਏਰੀਏ 'ਚ ਦੇ ਕੇ ਗਿਆ। ਜਿਹੜੇ ਬੰਦੇ ਨੂੰ ਅਫੀਮ ਦੇ ਕੇ ਗਿਆ, ਉਹਨਾਂ ਬਾਰੇ ਵੀ ਅਸੀਂ ਉਹਨੂੰ ਪੁੱਛਗਿੱਛ ਡੂੰਘਾਈ ਨਾਲ ਕਰ ਰਹੇ ਹਾਂ। ਇਹਦਾ ਰਿਮਾਂਡ ਲੈਣ ਤੋਂ ਬਾਅਦ ਦੋਸ਼ੀ ਦੇ ਪਿੱਛੋਂ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਕਲੀਅਰ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ।